ਸ੍ਰੀ ਵਾਹਿਗੁਰੂ ਸਾਹਿਬ ਜੀ ਸੋਖਾ ਟਲ ਗੁਰ ਸੇਵੀਐ ਐਹਨੇ ਸ ਸੱਜ ਸੁ ਪਾਏ ਦਰਸ਼ਨ ਪਰਸੇ ਗੁਰੂ ਕੈ ਜਨਮ ਮਰਨ ਦੁਖ ਜਾਏ ਉਧਿਆ ਗਏ ਰਦਾ ਸਭ ਮਾਰੀ ਜਿਉ ਪਿੰਡ ਸਭ ਤੇਰਾ ਕਹ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੇ ਮੇਰਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹੱਲਾ ਪੰਜਵਾ ਪ੍ਰਭ ਕੀ ਸਰਣ ਸਗਲ ਪਹਿ ਲਾਥੀ ਦੁੱਖ ਬਿਨਸੇ ਸੁਖ ਪਾਇਆ ਦਇਆਲ ਹੋਆ ਪਾਰ ਬ੍ਰਹਮ ਸੁਆਮੀ ਪੂਰਾ ਸਤਿਗੁਰ ਤੇ ਆਇਆ ਪ੍ਰਭ ਕੀ ਸ਼ਰਨ ਸਗਲ ਪਹਿ ਲਾਥੀ ਦੁੱਖ ਬਿਨਸੇ ਸੁਖ ਪਾਇਆ ਦਇਆਲੁ ਹੋਆ ਪਾਰ ਬ੍ਰਹਮ ਸੁਆਮੀ ਪੂਰਾ ਸਤਿਗੁਰ ਤੇ ਆਇਆ ਹੀਓ ਤੁਮੇਰੋ ਸਾਖਬ ਦਾਤਾ ਕਰ ਕਿਰਪਾ ਪ੍ਰਭ ਦੀਨ ਦਯਾਲਾ ਗੁਣ ਗਾਓ ਰੰਗ ਰਾਤਾ ਰਹਾਉ ਸਤਗੁਰ ਨਾਮ ਨਿਧਾਨ ਡ੍ਰਿਡਾਇਆ ਚਿੰਤਾ ਸਗਲ ਬਿਨਾਸੀ ਕਾਰ ਕਿਰਪਾ ਆਪਣੂ ਕਰ ਲੀਨਾ ਮਨ ਬਸਿਆ ਅਬਿਨਾਸੀ ਤਕਉ ਬਿਗਣ ਨ ਕੋ ਲਾਗੇ ਜੋ ਸਤਗੁਰ ਆਪਣੇ ਰਾਖੀ ਚਰਨ ਕਮਲ ਸਿਰ ਦੇ ਅੰਤਰ ਅੰਮ੍ਰਿਤ ਹਰ ਰਸ ਚਾਖੀ ਕਰ ਸੇਵਾ ਸੇਵਕ ਪ੍ਰਭ ਆਪਣੀ ਜਿਣ ਮਣ ਕੀ ਇੱਛੁ ਪੁਜਾਈ ਨਾਨਕ ਦਾਸ ਤਾ ਕੇ ਬਲਹਾਰੇ ਜਿਣ ਪੂਰਨ ਪੈ ਗਿਰਖਾਈ ਕਰੇ ਸੇਵਾ ਸੇਵਕ ਰਭੇ ਆਪਣੀ ਜਿਨ ਮਣਕੀ ਇੱਛੁ 부ਜਾਈ ਨਾਨਕ ਦਾਸ ਤਾ ਕੈ ਬਲਿਹਾਰੈ ਜਿਨ ਪੂਰਨ ਪੈਜ ਰਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ